ਬਿਲਕੁਲ ਸਾਰੇ ਐਕਟ ਜਿਹੜੇ ਨੇ ਉਹ ਸੋਧ ਲਏ ਗਏ ਨੇ। ਇੱਕ ਜਿਹੜੀ writ petition honourable high court ਦੇ ਵਿੱਚ ਪੈਂਡਿੰਗ ਪਈ ਹੈ, ਜਦੋਂ ਵੀ ਡਿਸਾਈਡ ਹੋ ਜਾਂਦੀ ਆ, ਇਮੀਡੀਏਟਲੀ ਜਿਹੜੀ ਇਲੈਕਸ਼ਨ ਦਾ ਐਲਾਨ ਕਰਾਂਗੇ। ਬਿਲਕੁਲ ਸਾਰਾ ਕੁਝ ਸਾਡੇ ਵੱਲੋਂ ਤਿਆਰ ਆ, ਸਰਕਾਰ ਵੱਲੋਂ ਤਿਆਰ ਆ, ਸਿਰਫ ਐਡਵੋਕੇਟ ਜਨਰਲ ਸਾਹਿਬਾਨ ਦੀ ਵੱਲੋਂ ਜਿਹੜਾ ਕੇਸ ਆ ਉਹ ਹਾਈ ਕੋਰਟ ਪੇਸ਼ ਕਰਨਾ। ਜਿਸ ਦਿਨ ਵੀ ਹੋ ਗਿਆ, ਇਮੀਡੀਏਟਲੀ ਜਿਹੜੀ ਇਲੈਕਸ਼ਨ ਆ ਉਹ ਅਸੀਂ ਅਨਾਉਂਸ ਕਰਾਂਗੇ, ਤਾਂ ਕਿ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਲੈਕਸ਼ਨਾਂ ਪੈਂਡਿੰਗ ਪਈਆਂ ਸੀਗੀਆਂ ਔਰ ਸਾਰੀਆਂ ਇਲੈਕਸ਼ਨਾਂ ਅਸੀਂ ਕਰਾਵਾਂਗੇ। ਪਿੱਛੇ ਜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ, ਉਹਦੇ ਕਰਕੇ ਜਿੰਨੀਆਂ ਵੀ ਚਾਹੇ ਉਹ ਪ੍ਰਾਈਵੇਟ ਬੱਸਾਂ ਵਾਲੇ ਨੇ, ਚਾਹੇ ਸਰਕਾਰੀ ਬੱਸਾਂ ਵਾਲੇ ਨੇ ਜਾਂ ਹੋਰ ਗੁੱਡਸ ਕੈਰੀਅਰ ਵਾਲੇ ਨੇਗੇ, ਉਹਨਾਂ ਸਾਰਿਆਂ ਦੀ ਡਿਮਾਂਡ ਸੀ ਕਿ ਵਧਾਏ ਜਾਣ, ਕਿਉਂਕਿ ਪਿਛਲੇ ਲਗਭਗ ਪੰਜ ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਿਰਾਇਆ ਨਹੀਂ ਵਧਿਆ ਸੀਗਾ। ਸੋ ਇਸ ਕਰਕੇ ਮਾਮੂਲੀ ਜਿਹਾ ਵਾਧਾ ਹੋਇਆਗਾ। ਸੋ ਇਹਦੇ ਨਾਲ ਜਿੱਥੇ ਕਾਰਪੋਰੇਸ਼ਨ ਦੇ ਹਾਲਾਤ ਠੀਕ ਹੋਣਗੇ, ਪੀਆਰਟੀਸੀ ਦੇ ਹਾਲਾਤ ਠੀਕ ਹੋਣਗੇ, ਪਨਬੱਸ ਦੇ ਠੀਕ ਹੋਣਗੇ, ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ, ਕਿਉਂਕਿ ਨਹੀਂ ਤਾਂ ਉਹਨਾਂ ਦੇ ਟੈਕਸ ਟੁੱਟ ਰਹੇ ਸੀਗੇ, ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ। ਸੋ ਇਸ ਗੱਲ ਕਰਕੇ ਸਭ ਦਾ ਖਿਆਲ ਰੱਖ ਕੇ ਪ੍ਰਬੰਧ ਕੀਤਾ ਗਿਆ। ਸਰਦਾਰ ਲਾਭ ਸਿੰਘ ਜੀ ਸਰਪੰਚ ਸਾਹਿਬਾਨ ਪਿੰਡ ਖੜਿਆਲ ਅੱਜ ਆਪਣੇ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਛੱਡ ਕੇ ਆਮ ਆਦਮੀ ਪਾਰਟੀ ਸ਼ਾਮਲ ਹੋਏ ਨੇਗੇ। ਆਮ ਆਦਮੀ ਪਾਰਟੀ ਦੇ ਪਰਿਵਾਰ 'ਚ ਵਾਧਾ ਹੋਇਆ। ਮੈਂ ਇਹਨਾਂ ਦਾ, ਇਹਨਾਂ ਦੇ ਸਾਰੇ ਸਾਥੀਆਂ ਦਾ welcome ਕਰਦਾ, ਸਵਾਗਤ ਕਰਦਾ। ਬਹੁਤ ਹੀ ਅੱਛੇ ਸੁਭਾਅ ਦੇ ਮਾਲਕ ਨੇ ਔਰ ਬਹੁਤ ਹੀ ਨੇਕ ਦਿਲ ਨਾਲ, ਬਹੁਤ ਹੀ ਇਮਾਨਦਾਰੀ ਦੇ ਨਾਲ ਇਹਨਾਂ ਨੇ ਪਿੰਡ ਦੀ ਸੇਵਾ ਕੀਤੀ ਹੈ ਪਿਛਲੇ ਪੰਦਰਾਂ ਸਾਲਾਂ 'ਚ, ਔਰ ਮੈਨੂੰ ਆਸ ਆ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਆਪਣੀ ਸੇਵਾ ਕਰਦੇ ਰਹਿਣਗੇ, ਕਿਉਂਕਿ ਲੰਬਾ ਅਰਸਾ ਇਹਨਾਂ ਨੇ ਆਪਣੀ ਜ਼ਿੰਦਗੀ ਦਾ ਲੰਬਾ ਅਰਸਾ ਭਾਰਤੀ ਫੌਜ ਦੇ ਵਿੱਚ ਵੀ ਸੇਵਾ ਨਿਭਾਈਆਂ ਨੇਗੀਆਂ, ਉੱਥੇ ਵੀ ਬੇਦਾਗ ਸ਼ਖਸੀਅਤ ਵਜੋਂ ਇਹਨਾਂ ਨੇ ਕੰਮ ਕੀਤਾ ਗਾ। ਸੋ ਇਸ ਤਰ੍ਹਾਂ ਦੇ ਜਿਹੜੇ ਸਾਥੀ ਸਾਡੇ ਚ ਆਏ ਨੇਗੇ, ਇਹਨਾਂ ਦੇ ਆਉਣ ਨਾਲ ਆਮ ਆਦਮੀ ਪਾਰਟੀ ਦਾ ਪਰਿਵਾਰ ਜਿਹੜਾ ਹੋਰ ਮਜ਼ਬੂਤ ਹੋਇਆਗਾ, ਆਮ ਆਦਮੀ ਪਾਰਟੀ ਨੂੰ ਜਿਹੜਾ ਹਲਕਾ ਦਿੜਬਾ ਚ ਹੋਰ ਬਲ ਮਿਲਿਆ।
ਪੰਚਾਇਤੀ ਚੋਣਾਂ ਸਰ ਕਿਵੇਂ ਦੇਖਦੇ ਹੋ? ਪਿੰਡਾਂ ਦੇ ਵਿੱਚ ਤਿਆਰੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ।
ਕਦੋਂ ਕੁ ਸਰ ਐਲਾਨ ਹੋ?
ਬਿਲਕੁਲ ਸਾਰੇ ਐਕਟ ਜਿਹੜੇ ਨੇ ਉਹ ਸੋਧ ਲਏ ਗਏ ਨੇ। ਇੱਕ ਜਿਹੜੀ writ petition honourable high court ਦੇ ਵਿੱਚ ਪੈਂਡਿੰਗ ਪਈ ਹੈ, ਜਦੋਂ ਵੀ ਡਿਸਾਈਡ ਹੋ ਜਾਂਦੀ ਆ, ਇਮੀਡੀਏਟਲੀ ਜਿਹੜੀ ਇਲੈਕਸ਼ਨ ਦਾ ਐਲਾਨ ਕਰਾਂਗੇ। ਬਿਲਕੁਲ ਸਾਰਾ ਕੁਝ ਸਾਡੇ ਵੱਲੋਂ ਤਿਆਰ ਆ, ਸਰਕਾਰ ਵੱਲੋਂ ਤਿਆਰ ਆ, ਸਿਰਫ ਐਡਵੋਕੇਟ ਜਨਰਲ ਸਾਹਿਬਾਨ ਦੀ ਵੱਲੋਂ ਜਿਹੜਾ ਕੇਸ ਆ ਉਹ ਹਾਈ ਕੋਰਟ ਪੇਸ਼ ਕਰਨਾ। ਜਿਸ ਦਿਨ ਵੀ ਹੋ ਗਿਆ, ਇਮੀਡੀਏਟਲੀ ਜਿਹੜੀ ਇਲੈਕਸ਼ਨ ਆ ਉਹ ਅਸੀਂ ਅਨਾਉਂਸ ਕਰਾਂਗੇ, ਤਾਂ ਕਿ ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਲੈਕਸ਼ਨਾਂ ਪੈਂਡਿੰਗ ਪਈਆਂ ਸੀਗੀਆਂ ਔਰ ਸਾਰੀਆਂ ਇਲੈਕਸ਼ਨਾਂ ਅਸੀਂ ਕਰਾਵਾਂਗੇ।
ਪੰਜਾਬ ਦੇ ਵਿੱਚ ਸਰ ਅੱਜ ਕਿਰਾਏ ਵਧੇ ਨੇ ਬੱਸਾਂ ਦੇ, ਕਿਵੇਂ ਦੇਖਦੇ ਹੋ ਚੀਜ਼ਾਂ ਨੂੰ, ਕਿਉਂਕਿ ਲਗਾਤਾਰ ਵਿਰੋਧੀ ਤੁਹਾਡੇ ਸਵਾਲ ਖੜੇ ਕਰ ਰਹੇ ਨੇ।
ਬਿਲਕੁਲ ਪਿੱਛੇ ਜੇ ਪਿੱਛੇ ਜੇ ਡੀਜ਼ਲ ਤੇ ਪੈਟਰੋਲ ਦੀ ਜਿਹੜੀ ਆ ਪੈਸੇ ਵਧੇ ਸੀ, ਉਹਦੇ ਕਰਕੇ ਜਿੰਨੀਆਂ ਵੀ ਚਾਹੇ ਉਹ ਪ੍ਰਾਈਵੇਟ ਬੱਸਾਂ ਵਾਲੇ ਨੇ, ਚਾਹੇ ਸਰਕਾਰੀ ਬੱਸਾਂ ਵਾਲੇ ਨੇ ਜਾਂ ਹੋਰ ਗੁੱਡਸ ਕੈਰੀਅਰ ਵਾਲੇ ਨੇਗੇ, ਉਹਨਾਂ ਸਾਰਿਆਂ ਦੀ ਡਿਮਾਂਡ ਸੀ ਕਿ ਵਧਾਏ ਜਾਣ, ਕਿਉਂਕਿ ਪਿਛਲੇ ਲਗਭਗ ਪੰਜ ਸਾਲਾਂ ਤੋਂ ਕਿਸੇ ਕਿਸਮ ਦਾ ਕੋਈ ਵੀ ਕਿਰਾਇਆ ਨਹੀਂ ਵਧਿਆ ਸੀਗਾ। ਸੋ ਇਸ ਕਰਕੇ ਮਾਮੂਲੀ ਜਿਹਾ ਵਾਧਾ ਹੋਇਆਗਾ। ਸੋ ਇਹਦੇ ਨਾਲ ਜਿੱਥੇ ਕਾਰਪੋਰੇਸ਼ਨ ਦੇ ਹਾਲਾਤ ਠੀਕ ਹੋਣਗੇ, ਪੀਆਰਟੀਸੀ ਦੇ ਹਾਲਾਤ ਠੀਕ ਹੋਣਗੇ, ਪਨਬੱਸ ਦੇ ਠੀਕ ਹੋਣਗੇ, ਉੱਥੇ ਮੈਂ ਸਮਝਦਾ ਜਿਹੜੇ ਪ੍ਰਾਈਵੇਟ ਆਪਰੇਟਰ ਨੇ ਉਹਨਾਂ ਦੀ ਵੀ ਜਿਹੜੀ, ਕਿਉਂਕਿ ਨਹੀਂ ਤਾਂ ਉਹਨਾਂ ਦੇ ਟੈਕਸ ਟੁੱਟ ਰਹੇ ਸੀਗੇ, ਉਹਨਾਂ ਨੂੰ ਸਵਾਰੀਆਂ ਨਹੀਂ ਮਿਲ ਰਹੀਆਂ ਸੀ। ਸੋ ਇਸ ਗੱਲ ਕਰਕੇ ਸਭ ਦਾ ਖਿਆਲ ਰੱਖ ਕੇ ਪ੍ਰਬੰਧ ਕੀਤਾ ਗਿਆ।
ਸਰ, ਹਰਿਆਣੇ ਦੀ।
ਦੇਖੋ, ਹਜੇ ਗੱਲ ਜਿਹੜੀ ਆ ਉਹ ਮੁੱਢਲੇ ਸਟੇਜ ਦੇ ਉੱਤੇ ਆ, ਹਜੇ ਗੱਲ ਕੋਈ ਮੈਚੁਰ ਨਹੀਂ ਹੋਈ ਹੈਗੀ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਹਰਿਆਣੇ ਦੇ ਨੱਬੇ ਦੇ ਨੱਬੇ ਸੀਟਾਂ ਦੇ ਉੱਤੇ ਤਾਕਤਵਰ ਆ, ਨੱਬੇ ਦੇ ਨੱਬੇ ਸੀਟਾਂ ਅਸੀਂ ਲੜ ਸਕਦੇ ਹਾਂਗੇ। ਜੇ ਅਲਾਇੰਸ ਹੁੰਦਾ, ਸਾਡੀ ਨੈਸ਼ਨਲ ਲੀਡਰਸ਼ਿਪ ਤੈਅ ਕਰੂਗੀ, ਫਿਰ ਅਸੀਂ ਅਲਾਇੰਸ ਲੜ ਸਕਦੇ, ਪਰ ਲੇਕਿਨ ਆਮ ਆਦਮੀ ਪਾਰਟੀ ਜਿਹੜੀ ਆ ਉਹ ਨੱਬੇ ਸੀਟਾਂ ਦੇ ਉੱਤੇ ਆਪਣੇ ਮਜ਼ਬੂਤ ਉਮੀਦਵਾਰ ਖੜੇ ਕਰੂਗੀ।